ਮਾੜੀ ਜਿਹੀ ਬੀਬੀਆਂ ਕਵਰਿੰਗ ਕਰ ਲਓ।
ਹੋਆ ਪਰਮ ਆਨੰਦ, ਕਹਿ ਰਵਿਦਾਸ ਭਗਵਾਨ ਕੋ, ਗਾਵੈ ਮਨ ਮਹਿ ਛੰਦ।
ਮੈਂ ਸਰਦਾਰ ਜਗਦੀਸ਼ ਸਿੰਘ, ਸੁਧਾਰ ਸਭਾ ਮੁਸਤਫਾਬਾਦ ਦੇ ਪ੍ਰੈਜ਼ੀਡੈਂਟ ਤੌਰ ਤੇ ਬੋਲ ਰਿਹਾ ਹਾਂ ਕਿ ਅੱਜ ਮਹਾਨ ਕ੍ਰਾਂਤੀਕਾਰੀ ਯੋਧੇ ਔਰ ਗਰੀਬਾਂ ਗੁਰਪੁਰਬ ਬੜੀ ਧੂਮ-ਧਾਮ ਦੇ ਨਾਲ ਮੁਸਤਫਾਬਾਦ ਆਬਾਦੀ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸੰਗਤਾਂ ਬਹੁਤ ਹੁੰਮ ਹੁਮਾ ਕੇ ਆ ਰਹੀਆਂ ਹਨ ਅਤੇ ਆਪਣੇ ਗੁਰੂ ਦੀ ਮਹਿਮਾ ਗਾ ਰਹੀਆਂ ਹਨ। ਇਹ ਪ੍ਰੋਗਰਾਮ 10 ਦਿਨ ਤੋਂ ਚੱਲ ਰਹੇ ਹਨ ਲਗਾਤਾਰ। ਪਹਿਲਾਂ ਪ੍ਰਭਾਤ ਫੇਰੀਆਂ ਹੋਈਆਂ ਹਨ ਔਰ ਫਿਰ ਰਾਤ ਨੂੰ ਜਾਗੋ 21 ਤਰੀਕ ਨੂੰ ਹੋਈ। ਅੱਜ ਤੇ 23 ਤਰੀਕ ਨੂੰ ਨਗਰ ਕੀਰਤਨ ਕੱਢਿਆ ਗਿਆ, ਜੋ ਕਿ ਗਲੀਆਂ ਬਾਜ਼ਾਰਾਂ 'ਚ ਹੁੰਦਾ ਹੋਇਆ ਉਸ ਦੀ ਸਮਾਪਤੀ ਵਾਪਸ ਗੁਰੂ ਰਵਿਦਾਸ ਮੰਦਰ ਦੇ ਵਿੱਚ ਹੀ ਹੋਈ। ਅਤੇ ਅੱਜ 24 ਤਰੀਕ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੇ ਪਾਠ ਹੋ ਰਹੇ ਹਨ। ਉਸ ਤੋਂ ਬਾਅਦ ਨਿਸ਼ਾਨ ਸਾਹਿਬ ਚੜ੍ਹਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਸੰਗਤਾਂ ਲਈ ਅਟੁੱਟ ਲੰਗਰ ਵਰਤਾਇਆ ਜਾਂਦਾ ਹੈ ਤੇ ਰਾਤ ਨੂੰ ਨਗਰ ਕੀਰਤਨ ਹੁੰਦਾ ਹੈ। ਸ਼ਹਿਰ ਵਾਸੀਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਹੈ ਉਹਨਾਂ ਦੀਆਂ ਸਿੱਖਿਆਵਾਂ ਹਨ, ਉਹਨਾਂ ਨੇ ਜੋ ਬਾਣੀ ਲਿਖੀ ਆ ਉਹਨੂੰ ਪੜ੍ਹੋ, ਉਹਦੇ ਤੋਂ ਸਾਰਾ ਕੁਛ ਹੀ ਤੁਹਾਨੂੰ ਸਮਝ ਆ ਜਾਏਗੀ।
ਮੈਂ ਵਰਿੰਦਰ ਕੁਮਾਰ, ਸਾਬਕਾ ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਮੰਦਿਰ। ਮੈਂ ਇਲਾਕੇ ਦੀਆਂ ਸਮੂਹ ਸੰਗਤਾਂ ਨੂੰ ਅੱਜ ਗੁਰਪੁਰਬ ਦੇ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਹੁੰਮ ਹੁਮਾ ਕੇ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੇ ਵਿੱਚ ਸ਼ਰਧਾ ਦੇ ਨਾਲ ਕੰਮਕਾਰ ਕਰਨ ਅਤੇ ਵਧੀਆ ਤਰੀਕੇ ਦੇ ਨਾਲ ਗੁਰਪੁਰਬ ਮਨਾਉਣ। ਅਤੇ ਸੰਗਤਾਂ ਵੱਲੋਂ ਬਹੁਤ ਵੱਡਾ ਹੁੰਗਾਰਾ ਮਿਲਿਆ। ਕੱਲ੍ਹ ਸ਼ੋਭਾ ਯਾਤਰਾ ਦੇ ਵਿੱਚ ਵੀ ਕਾਫੀ ਸੰਗਤ ਦਾ ਹੁੰਗਾਰਾ ਮਿਲਿਆ। ਅੱਜ ਗੁਰਪੁਰਬ ਦੇ ਵਿੱਚ ਵੀ ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਲੰਗਰ ਪਾਣੀ ਪਕਾ ਰਹੀਆਂ ਨੇ ਅਤੇ ਅੱਜ ਰਾਤ ਨੂੰ ਕੀਰਤਨ ਦਰਬਾਰ ਚੱਲੇਗਾ, ਜਿਸ ਵਿੱਚ ਹੁੰਮ ਹੁਮਾ ਕੇ ਬੇਨਤੀ ਕੀਤੀ ਜਾਂਦੀ ਸੰਗਤਾਂ ਨੂੰ ਕਿ ਪਹੁੰਚਣ ਅਤੇ ਗੁਰੂ ਰਵਿਦਾਸ ਮਹਾਰਾਜ ਦੀ ਗੁਰਬਾਣੀ ਦੇ ਨਾਲ ਜੁੜਨ। ਬੋਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਮੇਰਾ ਨਾਂ ਹੰਸਰਾਜ, ਮੈਂ ਮੌਜੂਦਾ ਸਮੇਂ ਜਨਰਲ ਸੈਕਟਰੀ ਦੀ ਡਿਊਟੀ ਕਰ ਰਿਹਾ ਹਾਂ ਤੇ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਜਿਸ ਤਰ੍ਹਾਂ ਸਤਿਗੁਰੂ ਮਹਾਰਾਜ ਦੀ ਬਾਣੀ ਕਹਿੰਦੀ ਹੈ, "ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਕ ਮਖੀਰਾ।" ਤੇ ਸਾਰੇ ਅਸੀਂ ਮਿਲ ਕੇ, ਚਾਹੇ ਮਿਲ ਕੇ ਜੋ ਹੈ ਸਾਰਾ ਇਸ ਨੂੰ ਗੁਰਪੁਰਬ ਨੂੰ ਬੜੀ ਸ਼ਰਧਾ ਤੇ ਸਦਭਾਵਨਾ ਨਾਲ ਮਨਾਈਏ। ਇਹੋ ਹੀ ਮੇਰੀ ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ।